ਰੀਜਨਲ ਕੀਤਾ ਹੋਇਆ?
ਰੀਜਨਲ ਕੀਤਾ ਨਹੀਂ ਹੋਇਆ, ਰੀਜਨਲ ਪੇਂਟ ਆ ਜਿਹੜਾ ਕੰਪਨੀ ਦਿੰਦੀ ਆ।
ਅੱਛਾ, ਉਹ ਅੱਛਾ, ਯਾਨੀ ਕਿ ਰੀਜਨਲ ਹਜੇ ਕੁਛ ਤੁਸੀਂ ਕੀਤਾ ਤਾਂ ਨਹੀਂ ਇੱਥੇ?
ਉਹ ਆ। ਹਾਂ, ਹਾਂ, ਕੱਲੀਆਂ ਮਾੜੀਆਂ ਮੋਟੀਆਂ ਰਿੰਮਾਂ ਦੀਆਂ ਕੋਰਾਂ ਵਿਛੱਕਦੀ ਹੋਈਆਂ, ਬਾਕੀ ਆ ਸਾਰੀ ਸ਼ੋਅ ਦੇਖੋ, ਸਾਰੀ ਰੀਜਨਲ ਆ।
ਹਾਂ, ਅੱਛਾ,
ਇਹ 22 ਦੇ 12ਵੇਂ ਮਹੀਨੇ ਚ ਨਿਕਲਿਆ ਹੋਇਆ, 23 ਦੀ ਇਹਦੀ ਕਾਪੀ ਆ।
ਠੀਕ ਹੈ ਜੀ, ਠੀਕ ਹੈ ਜੀ,
ਟਰੈਕਟਰ ਦੇ ਆ ਦੇਖੋ ਸਾਰੀਆਂ ਚਿੱਟਾਂ ਚੁੱਟਾਂ, ਆ ਦੇਖੋ ਪੰਪ ਪੰਪ ਪੂਰਾ ਸੋਹਣਾ ਪਿਆ।
ਠੀਕ ਹੈ ਜੀ।
ਕੰਪਨੀ ਉਹ ਵਾਅਦਾ ਕਰਦੀ ਆ, ਡਰਿਲ ਸੱਲ ਵੀ ਨਹੀਂ ਮਾਰਦੀ।
ਅੱਛਾ,
ਹਾਂ, ਟਰੈਕਟਰ ਪਲਟ ਜੇ ਬੰਦੇ ਦੇ ਝਰੀਟ ਨਹੀਂ ਆਉਂਦੀ।
ਹਾਂ,
ਇਹ ਕਰੀਪਰ ਵਾਲਾ, ਜੇ ਜੂਜੀ ਵਾਲਾ ਚਾਹੀਦਾ ਜੂਜੀ ਵਾਲਾ ਵੀ ਮਿਲ ਜੂ।
ਜੂਜੀ ਕਰੀਪਰ ਵਾਲਾ ਹੈ, ਠੀਕ ਹੈ।
ਹਾਂ,
ਤੇ 3 ਸਪੀਡ ਚ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਅੱਜ ਹੰਡਿਆਏ ਦੇ ਵਿੱਚ ਫੇਰ ਆਏ ਆ ਜਿੱਥੇ ਬਾਈ ਲੱਭੀ ਜੁੜਿਆ।
3 ਸਪੀਡ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਲੱਭੀ, ਹੋਰ ਠੀਕ ਆ ਬਾਈ ਲੱਭੀ?
ਜਮਾ ਚੜ੍ਹਦੀ ਕਲਾ ਜੀ,
ਤੇ ਬਾਈ ਕਿਵੇਂ ਰਿਸਪੌਂਸ ਮਿਲਿਆ ਪੁਰਾਣੀ ਵੀਡੀਓ ਦਾ?
ਵਧੀਆ ਮਿਲੇ ਜੀ।
ਵਿਕੇ ਇੱਕ ਦੋ ਟਰੈਕਟਰ ਸਾਡੀ ਨਿਮਾਣੇ ਦੀ ਵੀਡੀਓ ਤੇ?
ਹਾਂਜੀ ਹਾਂਜੀ ਹਾਂ, ਚੱਲੀ ਜਾਂਦੇ ਆ ਜੀ ਕੰਮ, ਇੱਕ ਦੋ ਕਿਰਾਏ ਕਰੂਏ ਤੇ ਜਾ ਵੜਦੇ ਆ।
ਅੱਛਾ ਜੀ, ਵਿਕਦੇ ਆ ਯਾਨੀ ਕਿ ਸਾਨੂੰ ਵੀ ਹੌਸਲਾ ਹੋ ਜਾਂਦਾ ਯਾਰ ਜਦੋਂ ਤੁਸੀਂ ਐਂ ਕਹਿੰਦੇ ਹੋ ਵਿਕਦੇ ਆ।
ਹਾਂਜੀ ਹਾਂਜੀ ਹਾਂ, ਨਾ ਨਾ ਪੂਰਾ, ਨਾ ਨਾ ਵਿਕਦੇ ਆ ਜੀ। ਹਾਂਜੀ,
ਠੀਕ ਹੈ। ਤੇ ਅੱਜ ਕਿੰਨੇ ਟਰੈਕਟਰ ਨੇ?
ਅੱਜ ਆਪਣੇ ਕੋਲ 4 ਆ ਜੀ।
4।
ਹਾਂਜੀ, ਮੈਂ ਕਹਿਣਾ ਜੀ ਇੱਕ ਤੋਂ ਇੱਕ,
ਕੰਡੇ ਸਣ ਦੇ ਕਿਵੇਂ ਰਹਿਣਗੇ? ਤੇ ਕਾਪੀ ਕਾਗਜ਼ਾਂ ਦੀ
ਸਾਡੀ ਗਾਰੰਟੀ ਆ।
ਗਾਰੰਟੀ ਆ ਫੁੱਲ?
ਹੂੰ, ਵਾਹਣ ਖੁੱਲਿਆ, ਚਲਾ ਕੇ ਵਾਹ ਕੇ,
ਠੀਕ ਹੈ, ਚਲਾ ਕੇ ਬਾਹ ਕੇ। ਠੀਕ ਹੈ। ਹੁਣ ਆਪਾਂ 65 ਬਾਈ ਤੋਂ ਸਟਾਰਟ ਕਰਦੇ ਆ, 911 ਦੇ ਭਰਾ ਤੋਂ, ਵੱਡੇ ਭਰਾ ਤੋਂ।
ਵੱਡੇ ਭਰਾ ਤੋਂ।
ਇਹਦੇ ਬਾਰੇ ਦੱਸੀ ਬਾਈ।
ਪਹਿਲਾਂ ਝਾਤੀ ਮਰਾ ਦੇ, ਉਦੋਂ ਬਾਅਦ ਚ ਫੇਰ ਹੀ ਦੱਸਾਂਗੇ ਇਹਦੇ ਬਾਰੇ।
ਨਹੀਂ ਮੈਨੂੰ ਐਂ ਦੱਸ, ਇਹ ਕਲਰ ਕੁਲਰ ਜਿਹਾ ਹੋਇਆ ਇਹ ਤੇ ਰੀਜਨਲ ਕੀਤਾ ਹੋਇਆ?
ਰੀਜਨਲ ਆ ਜੀ, ਰੀਜਨਲ ਕੀਤਾ ਨਹੀਂ ਹੋਇਆ, ਰੀਜਨਲ ਪੇਂਟ ਆ ਜਿਹੜਾ ਕੰਪਨੀ ਦਿੰਦੀ ਆ, ਉਹ ਆ।
ਅੱਛਾ, ਉਹ ਅੱਛਾ, ਯਾਨੀ ਕਿ ਰੀਜਨਲ ਹਜੇ ਕੁਛ ਤੁਸੀਂ ਕੀਤਾ ਤਾਂ ਨਹੀਂ ਇੱਥੇ?
ਹਾਂ ਹਾਂ, ਕੱਲੀਆਂ ਮਾੜੀਆਂ ਮੋਟੀਆਂ ਰਿੰਮਾਂ ਦੀਆਂ ਕੋਰਾਂ ਵਿਛੱਕਦੀ ਹੋਈਆਂ, ਬਾਕੀ ਆ ਸਾਰੀ ਸ਼ੋਅ ਦੇਖੋ, ਸਾਰੀ ਰੀਜਨਲ ਆ।
ਹਾਂ, ਅੱਛਾ, ਸਾਰੀ ਰੀਜਨਲ ਹੈ,
ਹਾਂ, ਮਗਰਾਟ ਤਾਂ ਰੀਜਨਲ ਆ, ਕਿਤੋਂ ਗਲੇ ਨਹੀਂ।
ਠੀਕ ਹੈ।
ਹੂੰ,
ਤੇ ਇੰਜਨ ਗੇਅਰ ਦਾ ਕਿੰਨਾ ਕੁ ਚੰਗਾ?
ਜਮਾ ਪੂਰਾ ਫੁੱਲ ਓਕੇ ਆ।
ਫੁੱਲ ਓਕੇ ਹੈ।
ਹੂੰ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਟਾਇਰਾਂ 'ਚ ਕੋਈ ਸ਼ੱਕ ਨਹੀਂ ਬਾਈ, ਰੁਪਈਆ ਪਏ ਨੇ।
ਰੁਪਈਆ ਜਮਾ ਨਵੇਂ ਪਾਏ ਆ ਜੀ, ਆਪਾਂ ਆਪ ਪਾਏ ਆ।
ਹਾਂ, ਨਵੇਂ ਪਾਏ ਨੇ। ਤੇ ਪ੍ਰੈਸ਼ਰ ਹੋਇਆ ਹੋਇਆ ਕੰਪਨੀ ਦਾ, ਕੰਪਨੀ ਦਾ ਹੋਇਆ ਹੋਇਆ।
ਇਹਦੇ ਨਾਲ ਦੇ ਟਾਇਰ ਸੀਗੇ। ਪ੍ਰੈਸ਼ਰ ਰੀਜਨਲ ਆ ਜੀ, ਕੰਪਨੀ ਦਾ। ਹਾਂ, ਕੰਪਨੀ ਚੋਂ ਹੀ ਆਇਆ ਹੋਇਆ ਰੀਜਨਲ ਹੋ ਕੇ।
ਤੇ ਇਹ ਮੈਕੋ ਪੰਪ 'ਚ ਹੈ, ਮੈਕੋ ਪੰਪ 'ਚ ਹੈ।
ਹਾਂ, ਮੈਂ ਇੱਕੋ ਚ
ਟਰੈਕਟਰ ਚੈੱਕ ਕਰ ਸਕਦੇ ਹੋ ਭਾਈ, ਖਾਸੀਅਤ ਬਹੁਤ ਹੈ ਇਹ 'ਚ ਹਨਾ।
ਬਹੁਤ ਜੀ, ਇਹਦਾ ਜ਼ੋਰ ਜ਼ਾਰ ਨੂੰ ਉਨਾ ਹੀ ਆ, ਬਹੁਤ ਘੱਟ ਆ।
ਤੇ ਤੇਲ ਤੂਲ ਦਾ ਖਰਚਾ ਬਹੁਤ ਘੱਟ ਹੈ, ਖੁੱਲਦੇ ਹਿੱਸੇ 'ਚ ਆ ਗਿਆ।
ਹਾਂ ਹਾਂਜੀ ਹਾਂ,
ਠੀਕ ਹੈ। ਤੇ ਟਰੈਕਟਰ ਮਿੱਤਰੋ ਦੇਖ ਸਕਦੇ ਹੋ, ਮਾਡਲ
ਮਾਡਲ ਇਹ ਹੈਗਾ ਜੀ 2012।
2012, 12 ਮਾਡਲ ਦਾ ਰੇਟ
ਹਾਂਜੀ, ਇਹਦਾ ਰੇਟ ਹੈਗਾ ਜੀ ਆਪਣਾ 4,25,000 ਦੇ ਦੀ ਆਪਾਂ ਇਹ 4,15,000 ਦਾ, 5,000 ਹੋਰ ਡਿਸਕਾਊਂਟ ਕਰ ਲਾ।
ਦੇਣਾ ਕਿੰਨੇ ਦਾ ਲੱਭੀ? ਸਹੀ ਦੇਖ ਲਾ,
ਮਹਾ ਕਰਤਾ ਹੁਣ ਨਾ ਬੋਲੀ ਕਰਤਾ,
5000 ਰੁਪਇਆ ਹੋਰ ਡਿਸਕਾਊਂਟ ਹੋ ਗਿਆ ਮਿੱਤਰੋ। ਮੂਹਰੇ ਆ ਗਿਆ ਸੋਨਾਲੀਕਾ 750, ਇੱਥੇ ਨਿਗਾਹ ਮਰਵਾਈ ਮੁੰਡਿਆ, ਟਾਰਕ ਪਲੱਸ।
ਇਹਦਾ ਹੀ ਮੁੱਲ ਆ।
ਹਾਂ, ਇਹਦਾ ਤੇ ਇਹਦਾ ਮੁੱਲ ਹੈ ਤੇ ਟਰੈਕਟਰ ਚੰਗਾ ਹੈ।
ਇਹਦਾ ਮੁੱਲ ਆ, ਇਹਦਾ ਮੁੱਲ ਆ। ਪੂਰਾ।
ਦੱਸੀ ਕਰਾਂ ਇਹਦੇ ਬਾਰੇ।
ਇਹ 22 ਦੇ 12ਵੇਂ ਮਹੀਨੇ ਚ ਨਿਕਲਿਆ ਹੋਇਆ, 23 ਦੀ ਇਹਦੀ ਕਾਪੀ ਆ।
ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਦੇ ਆ ਦੇਖੋ ਸਾਰੀਆਂ ਚਿੱਟਾਂ ਚੁੱਟਾਂ, ਆ ਦੇਖੋ ਪੰਪ ਪੰਪ ਪੂਰਾ ਸੋਹਣਾ ਪਿਆ, ਕਿਤੋਂ ਕੋਈ ਸਕ੍ਰੈਚ ਨਹੀਂ, ਕੁਛ ਸਾਰਾ ਕੁਛ ਨਾਲ ਦਾ।
ਠੀਕ ਹੈ ਜੀ। ਨਾਲ ਦਾ ਯਾਨੀ ਕਿ ਸਾਰਾ ਕੁਝ।
1100 ਘੰਟੇ ਚੱਲਿਆ ਹੋਇਆ ਓਰੀਜਨਲ।
1100 ਘੰਟੇ।
ਹਾਂ, Company record.
ਠੀਕ ਹੈ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, ਹਾਰ ਪਾਇਆ ਪਿਆ, ਫੁਲਕਾਰੀ ਦੀ ਜ਼ਰੂਰਤ ਹੈ, ਫੁਲਕਾਰੀ ਪਾ ਕੇ ਟਰੈਕਟਰ ਲਿਜਾ ਸਕਦੇ ਹੋ, ਤੁਹਾਡੇ ਘਰ ਦਾ ਸ਼ਿੰਗਾਰ ਬਣ ਸਕਦਾ।
ਹਾਂ ਹਾਂ, ਆਹ ਦੇਖੋ ਜੀ ਜਮਾ
ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰ ਕਿੰਨੇ ਕੁ ਹੋਣੇ?
ਟਾਇਰ ਇਹਦੇ ਪਏ ਆ ਜੀ 85 ਤੋਂ 90 ਪੈਸੇ।
85 ਤੋਂ 90 ਪੈਸੇ ਟਾਇਰ ਪਏ ਨੇ ਤੇ ਡਬਲ ਡਿਸਟ੍ਰੀਬਿਊਟਰ 'ਚ ਹੈ।
ਹਾਂਜੀ,
ਸਾਤਰੀ ਭਰਾ ਮਿਲੂਗੀ?
ਨਹੀਂ ਛਤਰੀ ਨਹੀਂ ਇਹਦੇ, ਜਿਵੇਂ ਹੈਗਾ ਹੀ ਆ।
ਜਿਵੇਂ ਹੈਗਾ ਇਦਾਂ ਹੀ ਆ ਬਾਈ, ਸਾਤਰੀ ਨਹੀਂ ਮਿਲਣੀ।
ਹਾਂ,
ਤੇ ਸਪੀਡ 3 ਆ,
3 ਸਪੀਡ ਚੇਂਜਰ ਵਾਲਾ ਜੀ।
3 ਸਪੀਡ ਚੇਂਜਰ ਗੇਅਰ ਵਾਲਾ।
ਹਾਂਜੀ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮਾਡਲ 22
22 ਪਲੱਸ 23,
22 ਪਲੱਸ 23 ਦੀ ਕਾਪੀ ਹੋਣੀ, 22 ਚੋਂ ਨਿਕਲਿਆ, 22 ਦੇ 12ਵੇਂ ਮਹੀਨੇ ਚ, 23 ਦੀ ਕਾਪੀ ਹੈ ਆ, 24 23 ਦੀ ਕਾਪੀ ਹੈ, ਸੌਰੀ।
22 ਦੇ 12ਵੇਂ ਮਹੀਨੇ ਚ ਨਿਕਲਿਆ ਹੋਇਆ ਫਿਰ। ਹਾਂਜੀ, ਹਾਂ, ਹਾਂਜੀ ਹਾਂਜੀ।
ਠੀਕ ਹੈ। ਤੇ ਰੇਟ
ਰੇਟ ਇਹਦਾ ਹੈਗਾ 6 ਲੱਖ ਤੇ 10 ਹਜ਼ਾਰ।
ਦੇਣਾ
ਦੇਣਾ ਇਹ ਆਪਾਂ ਦੇ ਦਈਏ ਜੀ 5,85,000 ਦਾ ਬਸ। ਹਾਂ ਨਾ ਜਮਾ ਮੈਂ ਕਹਿਣਾ ਸਹੀ ਕਰਤਾ, ਮੈਂ 6 ਲੱਖ ਕਹਿਣਾ ਸੀ 15, ਮੈਂ ਕਿਹਾ ਸਹੀ ਕਹਿਤਾ ਮੈਂ।
ਸਹੀ ਖਿੱਚ ਕੇ, ਜੇ ਕੋਈ ਆ ਗਿਆ 85 ਕੀਤਾ, ਓਏ 80 ਦਾ ਲੈ ਜਾਓ ਬਈ ਯਾਰ, ਪੂਰੇ 80 ਦਾ ਲੈ ਜਾਓ, 580 ਦਾ।
ਉਹ ਮਹਾ ਦੇਖ ਕੇ ਚੱਲ ਕੋਈ।
ਤੇ ਮੂਹਰੇ ਆ ਗਿਆ 4 ਵੀਲ 75 ਹਾਰਸ ਪਾਵਰ।
ਵੱਡਾ ਵੱਡਾ ਘੋੜਾ ਹੀ ਆ। ਹਾਂਜੀ,
ਠੀਕ ਹੈ। ਟਰੈਕਟਰ ਦੱਸ ਕਿਵੇਂ ਆ?
ਟਰੈਕਟਰ ਤਾਂ ਪੂਰਾ ਓਕੇ ਆ, ਟਾਇਰ ਵੀ BKT ਦੇ ਪਾਏ ਹੋਇਆ, ਜਮਾ ਸਿਰੇ ਦੀ ਕੰਪਨੀ ਦੇ, ਕਮਾਂਡਰ।
ਠੀਕ ਠੀਕ ਹੈ, ਠੀਕ ਹੈ। ਤੇ ਟਾਇਰ ਤਾਂ ਚੌਕੜਾ ਰੁਪਈਆ ਪਏ ਨੇ, ਇੰਜਣ ਗੇਅਰ ਪੱਖੋਂ
ਰੁਪਈਆ ਰੁਪਈਆ ਜਮਾ ਮੈਂ ਕਹਿਣਾ ਰੁਪਈਆ।
ਰੁਪਈਆ।
ਹਾਂ ਜਿੰਨੀ ਹਾਂ ਹਾਂ, 48 ਕਿਲੋ ਵਾਲੀ ਪਲੇਟ ਆ,
ਠੀਕ ਹੈ। ਤੇ ਬੇਟ ਬੂਟ ਰੀਜਨਲ ਨੇ ਸਾਰੇ? ਠੀਕ ਹੈ, ਬੇਟ ਬੂਟ ਰੀਜਨਲ ਨੇ। ਟਰੈਕਟਰ ਚੈੱਕ ਕਰ ਸਕਦੇ ਹੋ।
ਬਟਨ ਵਾਲੀ ਲਿਫਟ ਆ, double distributor, double PTO
ਤੇ ਬਟਨ ਵਾਲੀ ਲਿਫਟ ਹੈ, double distributor, double PTO।
ਤੇ ਐਡਜਸਟੇਬਲ ਸਟੀਅਰਿੰਗ ਆ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਹਾਂਜੀ, ਕਨੋਪੀ ਵਗੈਰਾ ਲੱਗੀ ਹੋਈ ਹੈ।
ਆ ਛਤਰੀ ਛੁਤਰੀ ਸਾਰਾ ਕੁਛ। ਹਾਂ, ਆ ਓਰੀਜਨਲ ਆ ਜੀ USA ਦੀ, ਮੇਡ ਇਨ USA ਲਿਖਿਆ ਹੋਇਆ ਤੇ।
ਠੀਕ ਹੈ, USA ਲਿਖਿਆ ਹੋਇਆ ਮਿੱਤਰੋ, ਰੀਜਨਲ ਹੈ।
ਹਾਂਜੀ ਹਾਂਜੀ,
ਇਹ USA ਤੋਂ ਆਉਂਦੀ ਹੈ, ਕਿਹੜਾ ਆਪਣੀ ਬਣਾਈ ਜਾਂਦੇ ਆ?
ਨਾ ਨਾ, USA ਤੋਂ ਆਉਂਦੀ ਹੈ ਜੀ।
ਇਹ USA ਤੋਂ ਹੀ ਆਉਂਦੀ ਹੈ। ਠੀਕ ਹੈ।
ਹਾਂ, ਆਪਣੇ ਨਹੀਂ ਬਣੀ ਇਹਦੇ ਚ ਕੰਪਨੀ ਉਹ ਵਾਅਦਾ ਕਰਦੀ ਹੈ, ਡਰਿਲ ਸੱਲ ਵੀ ਨਹੀਂ ਮਾਰਦੀ।
ਮੂਹਰੇ ਵੀ ਅੱਛਾ,
ਹਾਂ, ਟਰੈਕਟਰ ਪਲਟ ਜੇ ਬੰਦੇ ਦੇ ਝਰੀਟ ਨਹੀਂ ਆਉਂਦੀ ਨਾ।
ਹਾਂ, ਝਰੀਟ ਨਹੀਂ ਆਉਂਦੀ। ਠੀਕ ਹੈ। ਆਹ ਬੇਟ ਬੂਟ ਵੀ ਲੱਗੇ ਹੋਏ ਨੇ ਮਿੱਤਰੋ ਮੂਹਰੇ।
ਹਾਂਜੀ,
ਤੇ ਮਾਡਲ
ਮਾਡਲ 2018, ਰੇਟ 1175।
ਰੇਟ 11,75,000।
ਹਾਂ, 11.5 ਦੇ ਦਈਏ।
ਦੇਣਾ ਕਿੰਨੇ ਦਾ ਹੈ? ਦੇਖ ਲਾ,
ਮਹਾ ਬਾਕੀ ਤੂੰ ਕਹਿ ਦੇ ਫਿਰ, ਜਿੰਨੇ ਦਾ ਕਹਿ ਦੇ, ਕਿੰਨੇ ਦਾ ਮਰਜ਼ੀ ਕਹਿ ਦੇ, ਕਹੀਂ ਦੇਖ ਕੇ।
ਹਿਸਾਬ ਨਾ ਕਰ ਲਾ।
1140 ਦਾ ਦੇ ਦੇ।
35 ਦਾ ਦੇਵਾਂਗੇ।
35 ਦਾ। ਚੱਕ ਹੋਰ ਵੀ ਘਟ ਗਿਆ। ਤੇ ਮੂਹਰੇ ਆ ਗਿਆ ਹੌਲੈਂਡ।
ਹੌਲੈਂਡ।
ਤੇ ਸਪੈਸ਼ਲ ਐਡੀਸ਼ਨ ਆ।
ਹਾਂਜੀ।
ਤੇ ਜੂਜੀ ਗੇਅਰ ਵਾਲਾ।
ਹਾਂ, ਇਹ ਕਰੀਪਰ ਵਾਲਾ, ਜੇ ਜੂਜੀ ਵਾਲਾ ਚਾਹੀਦਾ ਜੂਜੀ ਵਾਲਾ ਵੀ ਮਿਲ ਜੂ।
ਜੂਜੀ ਕਰੀਪਰ ਵਾਲਾ ਹੈ।
ਹਾਂ।
ਠੀਕ ਹੈ। ਤੇ 3 ਸਪੀਡ ਚ ਹੈ?
3 ਸਪੀਡ ਚ।
3 ਸਪੀਡ ਚ, ਡਬਲ ਡਿਸਟ੍ਰੀਬਿਊਟਰ ਚ ਹੈ।
ਹਾਂਜੀ।
ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ।
ਹੈਵੀ ਸਾਊਂਡ ਸਿਸਟਮ ਹੈ।
ਕਨੋਪੀ ਇਹਦੀ ਓਰੀਜਨਲ ਹੀ ਹੁੰਦੀ ਹੈ ਜੀ।
ਠੀਕ ਹੈ ਜੀ। ਤੇ ਆਹ ਜੇ ਇਹਨਾਂ ਦੀ ਗੱਲ ਕਰੀਏ ਟਾਇਰਾਂ ਦੀ,
ਹੌਲੈਂਡ ਦੀ। ਟਾਇਰ ਮਗਰਲੇ 85 ਪੈਸੇ ਪਏ ਜੀ, ਮੂਹਰਲੇ 90 ਪੈਸੇ ਪੈ ਗਏ।
ਮੂਹਰਲੇ 90 ਪੈਸੇ ਪਏ ਨੇ, ਪਿਛਲੇ 85 ਪੈਸੇ ਨੇ ਬਾਈ। ਕੰਪੈਸਿਟੀ ਜੈਕ ਲੱਗਿਆ ਹੋਇਆ, ਜਿਹੜਾ ਲਿਫਟ ਨੂੰ ਕੰਟਰੋਲ ਕਰਦਾ ਉਹ ਜੈਕ ਵੀ ਲੱਗਿਆ ਹੋਇਆ।
ਹਾਂਜੀ ਹਾਂਜੀ। ਹਾਂ,
ਮੁੰਡਿਆ ਘੁੰਮ ਕੇ ਦਿਖਾ ਦੇ ਕੇ ਨਾ ਬਾਈ, ਚਾਰ ਸਪੇਰੇ ਪੂਰਾ ਕਾਇਮ ਟਰੈਕਟਰ ਹੈ, ਕੋਕਾ ਪੀਸ ਟਰੈਕਟਰ ਹੈ। ਤੇ ਇੰਜਨ ਗੇਅਰ ਦਾ ਕਿੱਦਾਂ?
ਜਮਾ ਓਕੇ।
ਓਕੇ ਹੈ, ਬਾਹ ਕੇ ਤਸੱਲੀ ਕਰਕੇ ਲੈ ਜਾਣਾ।
ਜਮਾ। ਮੈਂ ਕਿਹਾ ਆਪਦਾ ਬਾਹਿਆ ਹੋਇਆ ਸਾਡਾ, ਤਸੱਲੀ ਸਾਡੀ ਫੁੱਲ ਕੀਤੀ ਹੋਈ ਆ।
ਠੀਕ ਹੈ। ਕੋੜਾ ਬੰਪਰ ਲੱਗਿਆ, ਫੁੱਲ ਕੀਤੀ ਹੋਈ ਹੈ।
ਹਾਂ, ਇਹਦੀ ਵੀ ਕੀਤੀ ਹੋਈ ਆ, ਜਿਹੜਾ ਜੂਜੀ ਗੇਅਰ ਵਾਲਾ ਉਹਦੀ ਵੀ ਕੀਤੀ ਹੋਈ ਆ, ਉਹ ਹਜੇ ਘਰੇ ਬਾਹੀ ਜਾਂਦੇ ਆ।
ਹਾਂ, ਠੀਕ ਹੈ।
ਹਾਂ
ਤੇ ਇਸ ਤੋਂ ਇਲਾਵਾ ਹੋਰ ਵੀ ਖੜੇ ਹੁੰਦੇ ਆ?
ਹਾਂ, ਇੱਕ ਉਹ ਖੜਾ ਗਾ 36 ਦੀ, ਉਹ 20 ਮਾਡਲ ਹੀ ਉਹ ਆ।
ਇੱਕ ਸੱਤੀ ਦੀ। ਠੀਕ ਹੈ, ਠੀਕ ਹੈ।
ਬਸ ਇਹ ਕਰੀਪਰ ਗੇਅਰ ਵਾਲਾ, ਉਹ ਜੂਜੀ ਗੇਅਰ ਵਾਲਾ।
ਹਾਂ, ਉਹ ਜੂਜੀ ਗੇਅਰ ਵਾਲਾ।
ਹਾਂ
ਤੇ ਕਾਪੀ ਕਾਗਜ਼ਾਂ ਦੇ ਤਾਂ ਕਲੀਅਰ ਹੀ ਮਿਲਣਗੇ।
ਹਾਂਜੀ ਹਾਂਜੀ।
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ?
ਲੋਕੇਸ਼ਨ ਆਪਣੀ ਪੈ ਜਾਂਦੀ ਹੈ ਜੀ ਹੰਡਿਆਇਆ।
ਹੰਡਿਆਇਆ।
ਹਾਂ, ਸਟੈਂਡ ਚੌਂਕ।
ਠੀਕ, ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਭਰਾ?
62830 69109।
ਰਿਪੀਟ ਕਰੀ।
62830 69109।
ਇਹ ਬਾਈ ਦਾ ਮਿੱਤਰੋ ਮੋਬਾਈਲ ਨੰਬਰ ਹੈ। ਕਰ
ਜੇ ਕਿਸੇ ਨੇ ਕਿਰਾਏ ਤੇ ਲੈਣੇ ਆ, ਕਿਰਾਏ ਤੇ ਵੀ ਮਿਲ ਜਾਣਗੇ।
ਠੀਕ ਹੈ,
ਲੋਨ ਕਰਾਉਣਾ, ਲੋਨ ਵੀ ਕਰ ਦਾਂਗੇ।
ਠੀਕ ਹੈ। ਕਿਰਾਏ ਤੇ ਵੀ ਮਿਲ ਜਾਣਗੇ, ਲੋਨ ਵੀ ਹੋ ਜੂ। ਕਰਕੇ ਬਾਈ ਨਾਲ ਕੰਟੈਕਟ, ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਮਿੱਤਰੋ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।